ਮੈਂ ਕਿਹਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਕਰਕੇ ਤੁਹਾਨੂੰ ਮੈਂ ਹਲੂਣ ਰਹੀ ਹਾਂ ਕਿ ਸੰਘਰਸ਼ ਬੜਾ ਵੱਡਾ ਹੈ, ਮਿਹਨਤ ਬਹੁਤ ਕਰਨੀ ਹੈ, ਤੁਹਾਨੂੰ ਜੋਸ਼ ਭਰਨ ਦੀ ਲੋੜ ਹੈ ਸਾਰਿਆਂ 'ਚ, ਤੁਹਾਨੂੰ ਇੱਕ ਮੁੱਠ ਕਰਨ ਦੀ ਲੋੜ ਹੈ। ਉਹ ਤਾਂ ਹੋਣਾ ਜਦੋਂ ਅਸੀਂ ਗੁਰੂ ਨੂੰ ਸਨਮੁਖ ਹੋ ਕੇ ਗੱਲ ਕਰਾਂਗੇ, ਜਦੋਂ ਅਸੀਂ ਗੁਰੂ ਦੀ ਬਖਸ਼ਿਸ਼ ਲੈ ਕੇ ਤੁਰਾਂਗੇ। ਮੈਂ ਲੰਬੀ ਕਹਾਣੀਆਂ ਨਹੀਂ ਪਾਉਣੀਆਂ ਜਿਹੜੇ ਮੇਰੇ ਵੀਰਾਂ ਨੇ ਸਾਰਿਆਂ ਨੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਮੈਂ ਸੋਚ ਰਹੀ ਸਾਂ ਕਿ ਤੁਸੀਂ ਸਾਰੇ ਇਸ ਸੋਚ ਦੇ ਮਦਈ ਬਣੇ ਹੋ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣਾ। ਕਿਉਂ ਹੋਣਾ? ਜਦੋਂ ਧੰਨ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੋਈ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਜਿਨ੍ਹਾਂ ਦੀ ਉਮਰ ਅਜੇ ਗਿਆਰਾਂ ਸਾਲ ਹੈ, ਤੇ ਉਹਨਾਂ ਨੇ ਮੀਰੀ ਪੀਰ ਦੇ ਸਿਧਾਂਤ ਨੂੰ ਅਪਣਾਇਆ। ਬਾਬਾ ਬੁੱਢਾ ਜੀ ਨੂੰ ਨਾਲ ਲੈ ਕੇ, ਭਾਈ ਗੁਰਦਾਸ ਜੀ ਨੂੰ ਨਾਲ ਲੈ ਕੇ ਸੋਲਾਂ ਸੌ ਛੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਸਭ ਤੋਂ ਪਹਿਲਾ ਹੁਕਮ ਕੀ ਸੀ? ਆਓ ਗੁਰਮੁਖੋ, ਮੇਰੇ ਕੋਲ ਘੋੜੇ ਚੜਾਓ, ਮੇਰੇ ਕੋਲ ਸ਼ਸਤਰ ਲੈ ਕੇ ਆਓ, ਮੇਰੇ ਕੋਲ ਜਵਾਨੀ ਲੈ ਕੇ ਆਓ। ਉਹਨਾਂ ਜਵਾਨੀ ਮੰਗੀ, ਸ਼ਸਤਰ ਮੰਗੇ, ਘੋੜੇ ਮੰਗੇ, ਕਿਉਂਕਿ ਜ਼ੁਲਮ ਦਾ ਨਾਸ਼ ਕਰਨਾ ਸੀ। ਜਦੋਂ ਕੌਮ ਦੇ ਵਿੱਚ ਕੋਈ ਨੁਕਸਾਨ ਹੋ ਜੇ, ਜਦੋਂ ਕੋਈ ਗਿਰਾਵਟ ਆ ਜਾਵੇ, ਉਸ ਵੇਲੇ ਕੌਮ ਜਿਹੜੀ ਜੂਝ ਕੇ ਲੜਦੀ ਹੈ। ਜਦੋਂ ਧਰਮ ਦਾ ਅਨਰਥ ਹੋਣ ਲੱਗ ਪਿਆ, ਗੁਰਮਤਿ ਦਾ ਘਾਣ ਹੋਇਆ, ਉਸ ਵੇਲੇ ਸਿੱਖਾਂ ਨੇ ਬਹੁਤ ਜੂਝ ਕੇ ਗੁਰਦੁਆਰਾ ਸੁਧਾਰ ਲਹਿਰ ਚਲਾਈ, ਗੁਰਦੁਆਰੇ ਆਜ਼ਾਦ ਕਰਾਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਨੂੰ ਘਰ ਘਰ ਵਿੱਚ ਪਹੁੰਚਾਉਣ ਵਾਸਤੇ, ਉੱਥੋਂ ਦੀ ਮਰਿਆਦਾ ਨੂੰ ਘਰ ਘਰ ਵਿੱਚ ਪਹੁੰਚਾਉਣ ਵਾਸਤੇ, ਉੱਥੋਂ ਦੇ ਪ੍ਰਚਾਰ ਪ੍ਰਸਾਰ ਨੂੰ ਘਰ ਘਰ ਵਿੱਚ ਪਹੁੰਚਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਇੱਕ ਮਹੀਨੇ ਬਾਅਦ ਸਿਰਜਿਆ ਗਿਆ ਉੱਨੀ ਸੌ ਵੀਹ ਦੇ ਵਿੱਚ ਚੌਦਾਂ ਦਸੰਬਰ ਨੂੰ। ਉਹਦਾ ਕਾਰਜ ਕੀ ਸੀ? ਕਿ ਧਾਰਮਿਕ ਤੌਰ ਦੇ ਉੱਤੇ ਪਰਪੱਕ ਹੋਣਾ ਹੈ, ਧਾਰਮਿਕ ਰਹੁ ਰੀਤਾਂ ਨੂੰ ਘਰਾਂ ਵਿੱਚ ਪ੍ਰਚਾਰ ਕਰਨਾ ਹੈ। ਸਾਧ ਸੰਗਤ ਜੀ, ਵਾਰਡ ਬਣ ਕੇ ਉਹਨੇ ਕੰਮ ਕਰਨਾ ਸੀ। ਹੌਲੀ ਹੌਲੀ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਕੰਮ ਕੀਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜੀਆਂ ਸੇਵਾਵਾਂ ਨਿਭਾਈਆਂ। ਪੰਜਾਬ ਦੇ ਵਿੱਚ punjabi ਸੂਬੇ ਲਈ ਬੜੀ ਜਦੋਜਹਿਦ ਕੀਤੀ, ਭਾਵੇਂ ਉਹ ਸਾਨੂੰ ਪੂਰਾ ਨਹੀਂ ਮਿਲ ਸਕਿਆ, ਪਰ ਫਿਰ ਵੀ ਸਾਡੇ ਬਜ਼ੁਰਗਾਂ ਨੇ ਬਹੁਤ ਸ਼ਹੀਦੀਆਂ ਦਿੱਤੀਆਂ। ਸਾਧ ਸੰਗਤ ਜੀ, ਪਾਣੀਆਂ ਦੀ ਲੜਾਈ ਲੜੀ। ਚੰਡੀਗੜ੍ਹ ਅਸੀਂ ਛੋਟੇ ਛੋਟੇ ਹੁੰਦੇ ਸੀ ਜਦੋਂ ਰਾਜਧਾਨੀ ਵਾਸਤੇ, ਕਿਉਂਕਿ ਹਰ ਸਟੇਟ ਦੀ ਰਾਜਧਾਨੀ ਹੈ ਲੇਕਿਨ ਪੰਜਾਬ ਦੀ ਰਾਜਧਾਨੀ ਨਾ ਬਣੀ। ਉਸ ਵੇਲੇ ਅਸੀਂ ਸਾਰੇ ਨਾਅਰੇ ਲਾਉਂਦੇ ਹੁੰਦੇ ਸੀ, ਚੰਡੀਗੜ੍ਹ ਪੰਜਾਬ ਦਾ, ਖਿੜਿਆ ਫੁੱਲ ਗੁਲਾਬ ਦਾ। ਇਹ ਸਾਡੇ ਨਾਅਰੇ ਸਨ। ਤੁਸੀਂ ਤਾਂ ਬੜੇ ਕ੍ਰਾਂਤੀਕਾਰੀ ਹੋ, ਮਾਨਸਾ ਵਾਲੇ ਲੋਕ ਬੜੇ ਰਾਜਨੀਤਿਕ ਤੌਰ ਤੇ ਸੁਚੇਤ ਹੋ, ਤੁਸੀਂ ਬੜੇ ਸੰਘਰਸ਼ ਕੀਤੇ, ਪਰ ਚਲੋ ਲੰਬਾ ਇਤਿਹਾਸ ਹੈ। ਨਾ ਰਾਜਧਾਨੀ ਅਜੇ ਤੱਕ ਸਾਨੂੰ ਆਜ਼ਾਦ ਮਿਲੀ, ਨਾ ਸਾਡਾ ਸਗੋਂ ਸਾਡੇ ਹੁੰਦਿਆਂ ਬੀਬੀਐਮਬੀ ਜਿਹੜਾ ਭਾਖੜਾ ਮੈਨੇਜਮੈਂਟ ਬੋਰਡ ਹੈ, ਉਸ ਦਾ ਸੱਠ ਚਾਲੀ ਹਿੱਸਾ ਹੁੰਦਾ ਸੀ, ਉਹ ਵੀ ਖੋਇਆ ਗਿਆ। ਪੰਜਾਬ ਦੀ ਯੂਨੀਵਰਸਿਟੀ ਜਿਹੜੀ ਸੀ, ਸਾਡੇ ਸਾਰੇ ਹੀ ਪੁਰਾਣੇ ਲੋਕ ਉੱਥੋਂ ਪੜ੍ਹੇ, ਵੱਡੇ ਵੱਡੇ ਅਫਸਰ ਪੈਦਾ ਹੋਏ, ਬੜੇ ਬੜੇ ਅਰਥ ਸ਼ਾਸਤਰੀ ਪੈਦਾ ਹੋਏ, ਔਰ ਅੱਜ ਯੂਨੀਵਰਸਿਟੀ ਦੇ ਉੱਤੇ ਸਾਡੇ ਡਾਕਾ ਪੈ ਰਿਹਾ। ਕਹਿਣ ਤੋਂ ਭਾਵ ਜੋ ਸਾਡੇ ਕੋਲ ਸੀ ਉਹ ਵੀ ਖੁੱਸਦਾ ਜਾ ਰਿਹਾ। ਲੜਾਈ ਕਿਹਨੇ ਲੜਨੀ ਸੀ? ਲੜਾਈ ਸ਼੍ਰੋਮਣੀ ਅਕਾਲੀ ਦਲ ਨਾਲ ਲੜਨੀ ਸੀ, ਲੇਕਿਨ ਅਸੀਂ ਅਸਮਰਥ ਹੋ ਗਏ, ਅਸੀਂ ਬੇਵਸ ਹੋ ਗਏ। ਅੱਜ ਦੇ ਜਿਹੜੇ ਹਾਲਾਤ ਬਣੇ ਹਨ, ਇਹ ਪੁਨਰ ਸੁਰਜੀਤੀ ਦੀ ਲੋੜ ਕਿਉਂ ਪਈ? ਕਿਉਂਕਿ ਜੋ ਅਸੀਂ ਕਰਨਾ ਸੀ ਉਹ ਨਹੀਂ ਕਰ ਸਕੇ। ਬਹੁਤ ਕੁਝ ਦੱਸਿਆ ਗਿਆ। ਸਭ ਤੋਂ ਪਹਿਲਾਂ ਜੜ ਜਿਹੜੀ ਸੀ ਉਹ ਦੋ ਹਜ਼ਾਰ ਸੱਤ ਵਿੱਚ ਬੀਜੀ ਗਈ, ਜਦੋਂ ਕਿ ਰਾਮ ਰਹੀਮ ਨੂੰ ਉਸ ਵੇਲੇ ਮਾਫ ਕਰ ਦਿੱਤਾ ਗਿਆ, ਜਦੋਂ ਉਹਨੇ ਸੰਵਾਦ ਰਚਾਇਆ ਸੀ, ਜਦੋਂ ਉਹਨੇ ਪੁਸ਼ਾਕ ਪਾਈ ਸੀ। ਪਰਚਾ ਹੋਇਆ ਚੌਦਾਂ ਵਿੱਚ, ਉਹਨੂੰ ਮਾਫ ਕਰ ਦਿੱਤਾ। ਫਿਰ ਬਾਅਦ ਵਿੱਚ ਉਸ ਪਰਚਾ ਕੈਂਸਲ ਕੀਤਾ, ਦੋ ਹਜ਼ਾਰ ਪੰਦਰਾਂ ਚ ਮਾਫ ਕਰ ਦਿੱਤਾ। ਸਿੰਘ ਸਾਹਿਬਾਨਾਂ ਦੀ ਘਰ ਬੁਲਾ ਕੇ ਦੁਰਵਰਤੋਂ ਕੀਤੀ ਗਈ, ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਤੋੜਿਆ ਗਿਆ। ਸਾਧ ਸੰਗਤ ਜੀ, ਅੱਜ ਉਹੀ ਲੜਾਈ ਫਿਰ ਪਈ। ਸਿੱਖ ਸੋਚ ਵੱਖਰੀ ਹੋ ਗਈ, ਪੰਥਕ ਸੋਚ ਸਾਡੇ ਤੋਂ ਦੂਰ ਹੋ ਗਈ। ਬੜਾ ਕਿਹਾ ਸਾਰਿਆਂ ਨੇ, ਜਿੱਦਾਂ ਦੱਸਿਆ ਅਸੀਂ ਸਭ ਨੇ ਕਿਹਾ, ਲੇਕਿਨ ਜਬੈ ਬਾਣ ਲੱਗਿਓ ਤਬੈ ਰੋਸ ਜਾਗਿਓ। ਅਸੀਂ ਇਕੱਠੇ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ। ਆਵਾਜ਼ ਆਈ, ਦੋ ਦਸੰਬਰ ਦਾ ਹੁਕਮਨਾਮਾ ਹੋਇਆ। ਜੋ ਹੁਕਮਨਾਮਾ ਸੀ ਇਨ ਬਿਨ ਲਾਗੂ ਕਰਨਾ ਬਣਦਾ, ਇੱਕ ਸਿੱਖ ਦਾ ਮੰਨਣਾ ਬਣਦਾ ਹੈ, ਲੇਕਿਨ ਅੱਜ ਉਹ ਲੀਰੋ ਲੀਰ ਕਰ ਦਿੱਤਾ ਗਿਆ। ਗੁਰੂ ਪਿਆਰਿਓ, ਅੱਜ ਸਾਡੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਤੁਸੀਂ ਮੈਂ ਦੇਖ ਰਹੀ ਸਾਂ ਜਿਹੜਾ ਏਅਰ ਕੰਡੀਸ਼ਨ ਹਾਲ ਸੀ ਉਹ ਸਾਰਾ ਖਚਾ ਖਚ ਭਰਿਆ ਹੋਇਆ ਹੈ, ਤੇ ਇੱਧਰ ਗਰਮੀ ਹੋਣ ਕਰਕੇ ਤੁਸੀਂ ਮਹਿਸੂਸ ਕਰਦੇ ਹੋ, ਲੰਬੇ ਸਮੇਂ ਤੋਂ ਬੈਠੇ ਹੋ। ਮੇਰੀ ਤਾਂ ਹੱਥ ਜੋੜ ਕੇ ਬੇਨਤੀ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੇ ਹੋਵੋ ਜੋਰੀ, ਗੁਰਮੁਖ ਬੈਸੋ ਸਫਾ ਵਿਛਾਏ ਜੀਓ ਵਿਛਾਏ। ਤਕੜੇ ਹੋ ਕੇ ਤੁਰੀਏ, ਤਕੜੇ ਹੋ ਕੇ ਆਪਾਂ ਲਹਿਰ ਬਣੀਏ। ਪੰਜਾਬ 'ਚ ਜਿੰਨੇ ਲੀਡਰ ਸੀ, ਬਠਿੰਡੇ 'ਚ ਵੇਖ ਲਓ, ਮਾਰ ਕੇ ਰੱਖ ਦਿੱਤੇ। ਕੋਈ ਪੁਰਾਣਾ ਲੀਡਰ ਘਰੋਂ ਨਹੀਂ ਨਿਕਲ ਰਿਹਾ, ਕੋਈ ਪੁਰਾਣਾ ਵਰਕਰ ਘਰੋਂ ਨਹੀਂ ਨਿਕਲ ਰਿਹਾ, ਮਾਯੂਸ ਹੋ ਕੇ ਬਹਿ ਗਿਆ। ਆਓ ਸਾਰੇ ਲਹਿਰ ਬਣ ਕੇ ਚੱਲੀਏ, ਹਰ ਇੱਕ ਨੂੰ ਨਾਲ ਜੋੜੀਏ ਤੇ ਇਹਦੀ ਭਰਤੀ ਵਾਸਤੇ ਲਾਮਬੰਦ ਹੋ ਕੇ ਘਰ ਘਰ ਜਾਈਏ।